ਹਾਂਜੀ, ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਚੋਬਰੋ, ਕਾਇਮ ਹੋ? ਤੇ ਆਪਾਂ ਵੀ ਕਾਇਮ ਆ। ਤੇ ਅੱਜ ਆਪਣੇ ਗੁਰਦੁਆਰਾ ਸਾਹਿਬ 'ਚ ਪਾਠ ਸੀਗਾ ਤੇ ਆਪਾਂ ਮੱਥਾ ਟੇਕ ਆਏ। ਤੇ ਹੁਣ ਆਪਾਂ ਨੇ ਜਾਣਾ ਹਰਸ਼ ਉਹਨਾਂ ਕੋਲ ਨੂੰ। ਤੇ ਹਰਸ਼ ਤਾਂ ਮੈਨੂੰ ਲੱਗਦਾ ਟਰੈਕਟਰ ਲੈ ਗਿਆ ਤੇ ਉਹ ਨਗਰ ਕੀਰਤਨ 'ਚ ਲਾਉਣ ਨੂੰ ਕਹਿੰਦਾ ਸੀਗਾ ਟਰੈਕਟਰ, ਤੇ ਫੂਲ ਤੋਂ ਨਿਕਲਣਾ ਸੀਗਾ ਨਗਰ ਕੀਰਤਨ। ਤੇ ਪੁੱਛਦਾ ਸੀਗਾ, ਕਹਿੰਦਾ ਵੀ ਲਾ ਲਈਏ। ਮੈਂ ਕਿਹਾ ਕੋਈ ਚੱਕਰ ਨਹੀਂ, ਤੂੰ ਲਾ ਲਾ ਹਨਾ। ਤੇ ਉਹ ਚਲੇ ਗਿਆ ਸੀਗਾ ਤੇ ਕਹਿੰਦਾ ਮੈਨੂੰ ਇੱਕ ਵਾਰ ਉਰੇ ਆ ਕੇ ਫੋਨ ਕਰ ਦੀ ਵੀ ਜੇ ਤਾਂ ਤੂੰ ਟਾਈਮ ਸਿਰ ਆ ਗਿਆ ਤਾਂ ਮੈਂ ਲੈ ਜਾਊਂਗਾ, ਵੀ ਨਹੀਂ ਫਿਰ ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ, ਜੇ ਤਾਂ ਮੈਂ ਆ ਗਿਆ ਤਾਂ ਠੀਕ ਆ ਟਾਈਮ ਸਿਰ, ਵੀ ਤੂੰ ਨਹੀਂ ਚਲੇ ਜਾਈਂ, ਕੋਈ ਚੱਕਰ ਨਹੀਂ ਹੈਗਾ। ਤੇ ਉਹਦਾ ਮੈਨੂੰ ਫੋਨ ਆਇਆ ਸੀਗਾ ਤੇ ਉਹ ਚਲੇ ਗਿਆ ਹੁਣ। ਕਹਿੰਦਾ ਮੈਨੂੰ ਆ ਕੇ ਫੋਨ ਕਰ ਲਈ, ਮੈਂ ਲੈਣ ਆ ਜਾਊਂਗਾ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਹੈ ਨਾ। ਤੇ ਹੁਣ ਆਪਾਂ ਚੱਲਦੇ ਹਾਂ ਤੇ ਜਾ ਕੇ ਦੇਖਦੇ ਹਾਂ ਨਾ। ਵੈਸੇ ਹਲੇ ਦੇਖਦੇ ਹਾਂ, ਭਾਗੂਰਾ ਨੇ ਤਾਂ ਗਏ ਨਹੀਂ ਹੈਗੇ ਨਗਰ ਕੀਰਤਨ 'ਚ, ਹਰਸ਼ ਆ, ਹਰਸ਼ ਦੇ ਨਾਲ ਪਤਾ ਨਹੀਂ ਕੌਣ ਆ ਨਾ। ਤੇ ਚਲੋ ਚੱਲਦੇ ਹਾਂ ਆਪਾਂ, ਫਿਰ ਮਿਲਦੇ ਹਾਂ ਜਾ ਕੇ ਹੈ ਨਾ। ਤੇ ਸ਼ਹੀਦਾਂ ਪਰ ਵੀ ਉਹ ਬਰਸੀ ਆ, ਜਿਵੇਂ ਤੁਹਾਨੂੰ ਦੱਸਿਆ ਹੀ ਆ, ਦਸ ਤਰੀਕ ਦਸ ਫਰਵਰੀ ਦੀ, ਤੇ ਸਾਲਾਨਾ ਬਰਸੀ ਮਨਾਉਂਦੇ ਹੁੰਦੇ ਆ, ਤੇ ਉਹਦੀਆਂ ਵੀ ਤਿਆਰੀਆਂ ਕਰਨੀਆਂ ਅੱਜ। ਤੇ ਚੱਲਦੇ ਹਾਂ ਆਪਾਂ ਫਿਰ ਜਾ ਕੇ ਮਿਲਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਭਾਉਵਾਲ ਪੁੱਜ ਗਏ ਸੀਗੇ ਤੇ ਆਪਾਂ ਨੂੰ ਪੀਤਾ ਲੈਣ ਆ ਗਿਆ। ਤੇ ਹੁਣ ਚੱਲਦੇ ਹਾਂ ਆਪਾਂ ਨਾ। ਨਗਰ ਕੀਰਤਨ ਤੁਰ ਪਿਆ ਪੀਤਾ ਕਿ ਨਹੀਂ ਤੁਰ ਪਿਆ?
ਤੁਰ ਪਿਆ।
ਫਿਰ ਤਾਂ ਤੁਸੀਂ ਮੈਨੂੰ ਭਾਉਵਾਲ ਆ ਕੇ ਲੈ ਲੈਣਾ ਸੀਗਾ, ਚੱਕ ਲੈਣਾ ਤਾਂ ਉੱਥੋਂ ਹੀ।
ਉਹ ਟਾਈਮ ਬਹੁਤ ਲੱਗਣਾ, ਦੋ ਵੱਜ ਜਾਣੇ ਆ।
ਨਾ ਇੰਨਾ ਟਾਈਮ ਤਾਂ ਨਹੀਂ ਲੱਗਦਾ, ਦੋ ਤਿੰਨ ਤਾਂ ਪਿੰਡਾਂ ਯਾਰ ਗਿਣ ਕੇ।
ਦੋ ਵਜੇ ਪੁੱਜਦਾ ਫੇ। ਉੱਪਰੋਂ ਘੁੰਮ ਕੇ ਆਉਣਾ ਬੇਲੇ ਰੋਡ ਪਰ ਨੂੰ, ਟਾਈਮ ਲੱਗ ਜਾਂਦਾ।
ਕਿੱਥੇ ਨੂੰ? ਖੈਰਾਬਾਦ ਹੋ ਗਿਆ, ਖੈਰਾਬਾਦ ਦੇ ਬਾਅਦ ਮਨਸੂਆ, ਦੋਏ ਪਿੰਡ ਆ।
ਫਿਰ ਟਾਈਮ ਵੀ ਬਾਰਾਂ ਵੱਜ ਗਏ ਉਹੀ ਫਿਰ ਬਾਰਾਂ ਵੱਜ ਗਏ।
ਆ ਕਿੱਥੇ ਨੂੰ ਜਾਂਦੀ ਆ ਫੂਲ ਨੂੰ?
ਸਕੂਲ ਸਿੱਧਾ ਹੀ ਨਗਰ ਕੀਰਤਨ ਦੇ ਮੂਹਰੇ ਨਿਕਲਣਾ ਆਪਾਂ।
ਮੈਂ ਨਹੀਂ ਇੱਧਰ ਨੂੰ ਗਿਆ ਕਦੇ।
ਆਏ ਨੀ ਇੱਧਰ ਨੂੰ?
ਆਏ ਆ
ਆਏ ਹੋਣੇ ਆ। ਆ ਸਾਫ ਹੋਈ ਤੇ ਨਦੀ ਨਾ ਨੀ ਪਤਾ ਲੱਗਦਾ। ਨਦੀ ਆ।
ਸ਼ਾਇਦ। ਹਾਂ ਬਾਈ, ਤੂੜੀ ਬਣਾਉਣਾ ਇੱਧਰ ਨੂੰ, ਇੱਧਰ ਨੂੰ ਜਾਂਦੇ ਹੁੰਦੇ ਸੀਗੇ, ਇੱਧਰ ਨੂੰ ਜਾਂਦੇ ਹੁੰਦੇ ਤੂੜੀ ਬਣਾਉਣਾ, ਉੱਥੇ ਜਿਹਨੂੰ ਜਾ ਕੇ ਬਣਾਉਂਦੇ ਹੁੰਦੇ ਤੇ I T I ਕੋਲ ਜਾ ਕੇ, ਉਹ ਸਾਹਮਣੇ I T I ਉਹ ਆ ਹਨਾ।
ਹਾਂ, ਆਪਾਂ ਇੱਧਰੋਂ ਆਏ ਸੀਗੇ। ਆਪਾਂ ਹੀ ਆਏ ਵੀਰੇ ਤੂੜੀ ਬਣਾ। ਹਾਂ ਹਾਂ ਹਾਂ, ਦੂਰ ਉੱਧਰ ਆਈ ਆ।
ਹਾਂ ਬਸ ਉੱਥੇ ਹੀ ਬਣਾਉਂਦੇ ਹੁੰਦੇ ਸੀ।
ਇੱਕ ਵਾਰੀ ਉੱਥੇ ਬਣਾਈ ਸੀ ਆਪਾਂ ਨੇ।
ਕਿੱਧਰ?
ਉਧਰ ਨਹੀਂ ਤੁਸੀਂ ਗਏ ਵੇ ਤੇ।
ਉੱਧਰ ਤਾਂ ਮੈਂ ਨਹੀਂ ਤਾਂ ਹੈਗਾ।
ਹਾਂ, ਮੈਂ ਹਾਂ, ਅੱਗ ਲੱਗ ਗਈ ਸੀ ਉੱਥੇ।
ਪੂਲ ਬਣਾਈ ਦੀ ਜਦ ਜਿੱਦਣ ਮੀਂਹ ਆ ਗਿਆ ਤਾਂ ਬਹੁਤ ਜ਼ਿਆਦਾ। ਹਾਂ ਹਾਂ ਹਾਂ, ਮੈਂ ਨਹੀਂ ਤਾਂ ਹੈਗਾ, ਮੈਂ ਉੱਥੇ ਨਹੀਂ ਤਾਂ ਗਿਆ ਵਾ। ਕਿੱਥੇ ਗਿਆ ਵਾ ਤਾਂ ਮੈਂ ਪਿੰਡ ਨੂੰ ਪਤਾ ਨਹੀਂ ਕੁਛ ਹੈਗਾ ਤਾਂ।
ਪਿੰਡ ਨੂੰ ਗਏ ਪਾਣੀ ਲਾਣ, ਪਾਣੀ ਲਾਣ, ਪਾਣੀ ਚਲਾਇਆ।
ਹਾਂ ਸ਼ਾਇਦ, ਬਿਲਕੁਲ ਬਿਲਕੁਲ, ਮੱਕੀ ਨੂੰ ਪਾਣੀ ਲਾਉਣ ਗਿਆ ਵਾ ਤਾਂ।
ਹਾਂ, ਮੈਂ ਤੇ ਬਾਅਦ ਗੁਰਦੁਆਰਾ ਆ ਜਾਣਾ।
ਤੇ ਹੈਂ
ਐ ਤੇ ਬਾਅਦ ਚੜਾਈ ਉੱਤਰ ਗੁਰਦੁਆਰਾ ਦਿਖਣ ਲੱਗ ਜਾਣਾ ਅੱਗੇ ਥੋੜੀ ਜਿਹੀ।
ਅੱਛਾ, ਜਿੱਥੇ ਤੇ ਨਗਰ ਕੀਰਤਨ ਤੁਰਿਆ। ਚਲੋ ਯਾਰ, ਇੱਧਰ ਪਪੂਲਰ ਬਹੁਤ ਆ, ਪਪੂਲਰ ਪਪੂਲਰ ਕਰਿਆ ਪਿਆ ਇਸ ਵਾਰ, ਕੁਝ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਹੋ ਗਿਆ ਇਸ ਵਾਰ ਪਪੂਲਰ।
ਐਤਕੀ ਐਤਕੀ ਜ਼ਿਆਦਾ ਲਾਏ ਮੇਰੇ ਹਿਸਾਬ ਨਾਲ। ਰੇਟ ਦੇਖੀ ਕਿਵੇਂ ਗਿਰਨਾ ਆ ਦੇ ਹਲੇ ਬਾਈ ਲਾ ਰਿਹਾ ਇੱਧਰ।
ਸਭ ਕਿਤੇ ਹੀ ਹੋ ਗਿਆ ਯਾਰ, ਜਿਹੜਾ ਵੀ ਦੇਖਦਾ ਗੰਨੇ 'ਚ ਪਪੂਲਰ, ਕਣਕ 'ਚ ਪਪੂਲਰ, ਗੋਭੀ ਸਰੋਂ 'ਚ ਪਪੂਲਰ, ਸਭ ਕਿਤੇ ਪਪੂਲਰ ਹੀ ਪਪੂਲਰ।
ਕਣਕ ਚ ਕੂਲਰ ਸਹੀ ਆ। ਅਗਲੇ ਨੂੰ ਆਏ ਵੀ ਪੈਸਾ ਜ਼ਿਆਦਾ ਕੂਲਰਾਂ 'ਚ ਆਉਣਾ।
ਪਰ ਯਾਰ ਤੁਹਾਡੇ ਵੱਲ ਆਏ ਆ ਜੀਰੀ ਜੂਰੀ ਥੋੜੀ ਜਿਹੀ ਉਹ ਹੁੰਦੀ ਆ ਨਾ, ਘੱਟ ਹੁੰਦੀ ਆ।
ਘੱਟ ਆ, ਹਾਂ ਆ ਸਾਰੇ ਕੂਲਰ ਕੂਲਰ।
ਪਪੂਲਰ ਵੀ ਠੀਕ ਆ, ਕਿਉਂਕਿ ਯਾਰ ਕਣਕ ਦੀ ਫਸਲ ਤਾਂ ਐਨ ਹੋ ਜਾਂਦੀ ਆ ਪਪੂਲਰਾਂ 'ਚ ਆਰਾਮ ਨਾਲ।
ਸਹੀ ਹੈ, ਉਹ ਤਾਂ ਹੈ।
ਠੀਕ ਆ। ਉਹ ਕਿਆ ਬਣਦਾ? ਗੁਰਦੁਆਰਾ ਬਣਦਾ,
ਉਹੀ ਆ ਮਤਲਬ ਐ ਆਪਣੇ ਕਰਕੇ ਇੱਧਰਲੇ ਗੁਰਦੁਆਰੇ 'ਤੇ ਜਾਣਾ।
ਉਹ ਨਵਾਂ ਬਣਦਾ ਗੁਰਦੁਆਰਾ ਸਾਹਿਬ।
ਹਾਂ, ਉਹ ਨਵਾਂ ਬਣ ਰਿਹਾ।
ਫੂਲ ਫੂਲ 'ਚ ਦੋ ਗੁਰਦੁਆਰੇ।
ਦੋ ਆ ਮੈਨੂੰ ਲੱਗਦਾ ਸ਼ਾਇਦ, ਉਹ ਇੱਕ ਪਹਿਲਾਂ ਆ ਗਿਆ, ਇੱਕ ਆ ਦੂਆ ਏ।
ਅੱਛਾ, ਉਹ ਸਾਹਮਣੇ I T I ਆਪਣੀ ਹੈ ਨਾ, ਉਹ ਜਿਹੜੀ ਸਾਹਮਣੇ ਦਿਖਦੀ ਆ।
ਹਾਂ ਹਾਂ ਹਾਂ
ਚਲੋ ਮਿਲਦੇ ਆ ਫਿਰ ਆਪਾਂ ਅੱਗੇ ਜਾ ਕੇ। ਲਓ ਜੀ, ਤੇ ਆਪਾਂ ਪੁੱਜ ਗਏ ਤੇ ਨਗਰ ਕੀਰਤਨ ਹਲੇ ਤੁਰਿਆ ਹੀ ਆ।
ਹਾਂ
ਤੇ ਨਗਰ ਕੀਰਤਨ ਭਗਤ ਰਵਿਦਾਸ ਜੀ ਦਾ।
ਹਾਂਜੀ।
ਤੇ ਚਲੋ ਚੱਲਦੇ ਆ। ਹਰਸ਼ ਵੀ ਫੋਨ ਕਰੀ ਜਾਂਦਾ ਬਾਰ-ਬਾਰ, ਕਿਉਂਕਿ ਉਹੀ ਟਰੈਕਟਰ ਲੈ ਕੇ ਆਇਆ ਹੋਇਆ ਤਾਂ ਇਕੱਲਾ ਹੀ ਬੈਠਾ ਚੋਬਰ।
ਹੈਲੋ, ਹਾਂਜੀ ਫਿਰ ਸਤਿ ਸ਼੍ਰੀ ਅਕਾਲ ਜੀ।
ਚਲੋ ਚੱਲਦੇ ਆ ਉਹਦੇ ਕੋਲ ਨਾ ਜਾ ਕੇ।
ਵਧੀਆ।
ਲਓ ਜੀ, ਨਗਰ ਕੀਰਤਨ ਛੋਟੇ ਫੂਲ, ਛੋਟਾ ਫੂਲ ਤੇ ਫੂਲ ਕਲਾ
ਛੋਟਾ ਫੂਲ ਤਾਂ।
ਪੁੱਜ ਗਏ। ਤੇ ਥੋੜੇ ਜਿਹਾ ਤੁਰਨੇ 'ਚ ਲੇਟ ਹੋ ਜਾਂਦੇ ਨਗਰ ਕੀਰਤਨ ਵਾਲੇ।
ਹਾਂ, ਤੁਰਨੇ ਦਾ ਟਾਈਮ ਲੱਗਦਾ।
ਨਹੀਂ, ਹਰਸ਼ ਤਾਂ ਉੱਤਰ ਗਿਆ ਡਰਾਈਵਰ ਸਾਹਿਬ।
ਅੱਜ ਕੱਲ੍ਹ ਮੈਂ ਤੁਰ ਕੇ ਪੈਦਲ ਯਾਤਰਾ ਕਰਨੀ ਆ।
ਹਰਸ਼ ਹੁਣ ਆਪਣੇ ਯਾਰਾਂ ਮਿੱਤਰਾਂ ਨਾਲ ਤੁਰ ਕੇ ਹੋ ਗਿਆ।
ਮੈਂ ਟਰੈਕਟਰ ਤੁਸੀਂ ਸਾਂਭੋ।
ਤੇ ਅਸੀਂ ਹੈਗੇ ਆ ਮੈਂ, ਜੂਸਾ ਤੇ ਰਵੀ, ਇੱਕ ਹਰਸ਼। ਭਾਗੂ ਨੂੰ ਕਿਹਾ ਤਾਂ ਭਾਗੂ ਕਹਿੰਦਾ ਮੈਂ ਜਾਣਾ ਨਹੀਂ, ਉਹ ਤੁਰਿਆ ਨਹੀਂ ਹੈਗਾ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਹੈ ਨਾ।
ਚੱਲ ਵਧੀਆ, ਨਾਲੇ ਫਿਰ ਗੁਰਦੁਆਰੇ ਵੀ ਸੇਵਾ ਕਰਾਉਣੇ ਵਾਲਾ ਹੋ ਜਾਊਗਾ।
ਹਾਂ, ਤੇ ਉੱਧਰ ਬਰਸੀ ਆ ਨਾ ਆਪਾਂ ਕੱਲ੍ਹ ਨੂੰ, ਤੇ ਫਿਰ ਉੱਧਰ ਵੀ ਤਿਆਰੀਆਂ ਕਰਦੇ ਆ।
ਹਾਂਜੀ ਹਾਂ।
ਆਪਾਂ ਜਾ ਕੇ ਆਪਾਂ ਨੇ ਵੀ ਉੱਧਰ ਹੀ ਜਾਣਾ ਸ਼ਹੀਦਾਂ ਸਿੰਘਾਂ ਤੇ, ਤੇ ਉੱਧਰ ਤਿਆਰੀ ਕਰਨੀ ਆ ਜਾ ਕੇ।
ਹੋਈ ਨਾ ਜੀ ਪਛਾਣ ਜੱਗ ਤੋਂ, ਹੋਈ ਨਾ ਜੀ।
ਹੈਲੋ, ਹਾਂਜੀ ਵੀਰੇ। ਰਾਹ ਚ ਵੀ ਮੌਜਾਂ ਲੈ ਤਿੰਨ ਪੰਤਾਲੀ ਦਾ
ਉਹ ਬੱਲੇ, ਬੜੀ ਛੇਤੀ ਹੋਈ।
ਇੱਥੇ ਲਾ,
ਉਹਦਾ ਮਿੰਟ ਵੀ ਨੀ ਲੱਗੇ ਇਹਨੂੰ। ਉਹ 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 ਅੱਗੇ ਲਾ ਲਾ। ਹਾਂ, ਟੱਕ ਪਰ ਰਹਿਣ ਦੇ ਫਿਰ ਤਾਂ ਲੋੜ ਹੀ ਨਹੀਂ ਲੈ।
ਇੱਥੇ ਲਾ ਬਸ।
ਹਾਂ,
ਚਲੋ ਜੀ, ਸਮਾਪਤੀ।
ਉਹ ਵੀ ਪਾੜ, ਉਹ ਵੀ ਪਾੜ।
ਆਹ ਪਾਰਟੀ ਵੀ ਆ, ਉਹ ਵੀ ਪਾਰਟੀ ਵੀ ਆ,
ਉਹ ਨਾ ਉਹਨੂੰ ਪਾੜ ਦਿੰਦੇ ਹੋਰ।
ਕਿਹੜੀ? ਉਹ ਨਹੀਂ, ਆ ਏ ਬਾਗੂ ਆ ਰਿਹਾ ਫਿਰ ਤਾਂ। ਆ ਚੀਜ਼ ਆ ਚੀਜ਼ ਦੇ ਦੋ ਕਰ ਲੈਂਦੇ।
ਦੋ ਕਰ ਲੈਂਦੇ ਆ ਫਿਰ ਇਹਨੂੰ।
ਹਾਂ, ਨਾ ਨਾ, ਠੀਕ
ਇਹਨੂੰ ਵੀ ਕਰੇ ਦਈਏ।
ਨਾ ਨਾ ਠੀਕ ਆ,
ਆ, ਇਹ ਤਾਂ ਐਨ ਅੱਗੇ ਲੱਗ ਜਾਣੀ ਆਰਾਮ ਨਾਲ।
ਮੈਂ ਤਾਂ ਸਮਾਪਤੀ ਕਰਤੀ ਜੀ।
ਨਹੀਂ ਨਹੀਂ, ਇੱਕ ਹੋਰ ਪਈ ਆ ਲੈ।
ਚੱਲ ਇੱਕ ਹੋਰ ਸੀ।
ਜਿੱਥੇ ਇੰਨੀ ਆ ਉੱਥੇ ਹੋਰ ਸੀ ਇੱਕ ਹੈ।
ਜਿੱਥੇ ਮੈਂ ਆ ਜਾਵਾਂ ਨਾ ਫਿਰ, ਜਿੱਥੇ ਮੈਂ ਆ ਜਾਵਾਂ।
ਹੂੰ,
ਗਰਮੀ ਆ ਗਈ ਨਾ ਵੈਸੇ। ਚਲੋ
ਕੱਲਾ ਜਾ ਹੋ ਗਿਆ।
ਕਿਆ ਕਰਦਾ? ਨਾਲੇ ਤੈਨੂੰ ਕਹਿ ਟਿਕਮਾ ਚੱਲ। ਚੱਲ ਚੱਲ।
ਚਲੋ ਕੋਈ ਨਹੀਂ, ਕੋਈ ਨਹੀਂ। ਓਹੋ।
ਬਸ ਕਰ। ਲਓ ਜੀ, ਤੇ ਕੰਮ ਕੁੰਮ ਨਿਬੇੜ ਕੇ ਆਪਾਂ ਆ ਗਏ ਇੱਧਰ ਹਨਾ। ਚੈੱਕ ਕਰੋ ਚੀਜ਼ ਸਿੰਘਾਂ ਦੀ ਐ ਗੱਲਬਾਤ ਜੀ ਬਣ ਗਈ ਹੈ ਨਾ। ਜੇ ਗੁੰਮਟ ਪਰ ਲੜੀਆਂ ਹੁੰਦੀਆਂ ਨਾ ਉਹ, ਪਰ ਇੱਕ ਗੱਲ ਇਹਨਾਂ ਨੇ ਪੌੜੀ ਨਹੀਂ ਲਾਈ ਵੀ, ਜੇ ਉਹ ਗੁੰਮਟ ਪਰ ਤੇ ਫਿਰ ਬਹੁਤ ਵਧੀਆ ਲੱਗਦੀਆਂ ਲੜੀਆਂ ਲੱਗੀਆਂ ਹੋਈਆਂ ਨਾ। ਪੌੜੀ ਦਾ ਕੰਮ ਕਹਿੰਦਾ ਤਾਂ ਕਹਿੰਦਾ ਦੇਖੂੰਗਾ, ਕਹਿੰਦਾ ਕਰੂੰਗੇ ਕੋਈ ਨਾ ਕੋਈ ਹੱਲ।
ਮਤਲਬ ਕਿਹੜੀ ਪੌੜੀ?
ਉੱਥੇ ਸਿਰੇ ਤੇ ਸਿਰੇ ਤੱਕ ਲਾਉਣ ਨੂੰ।
ਉਹ ਉੱਪਰ ਚੜ੍ਹਨ ਨੂੰ ਗੁਰਮ
ਬਾਈ ਡਰ ਵੀ ਲੱਗਦਾ ਯਾਰ, ਡਰ ਵੀ ਲੱਗਦਾ।
ਵਧੀਆ ਲੱਗੂਗੀਆਂ। ਲੱਗਣੀਆਂ ਚੱਲ।
ਹਾਂ।
ਉਹੀ ਗੱਲ ਆ।
ਨਹੀਂ ਨਹੀਂ ਯਾਰ, ਜੋ ਸੱਚ ਆ ਯਾਰ ਸੱਚਾ, ਇਹ ਚ ਕਿਆ ਗੱਲ ਆ ਨਾ।
ਸੱਚਾ ਤਾਂ ਤਾਈ ਉਹੀ ਗੱਲ ਸੱਚਾ, ਫਿਰ ਅਗਲਾ ਡਰਦਾ।
ਡਰਦਾ ਯਾਰ, ਡਰਦਾ ਹਰੇਕ, ਕਿਉਂਕਿ ਯਾਰ ਸਪੋਰਟ ਨਹੀਂ ਨਾ ਕੋਈ ਵੀ, ਪੌੜੀ ਪੂੜੀ ਫਿਰ ਚੜੂੰਗਾ ਕਿਵੇਂ ਬੰਦੇ ਉੱਪਰ?
ਸਾਈਡ ਤੇ ਉਧਰਲੇ ਪਾਸੇ ਦੇ ਉਹ ਲਾਏ ਵੇ ਆ ਪੌੜੀਆਂ ਜੀਆਂ, ਪਰ ਥੱਲੇ ਨਹੀਂ ਨਾ ਹੈਗੀਆਂ।
ਹਾਂ ਚਲੋ ਗਾਂ ਨੂੰ ਸਹੀ, ਗਾਂ ਨੂੰ ਕਿਰਪਾ ਹੋ ਜੂ ਹਨਾ, ਗਾਂ ਨੂੰ ਲੱਗ ਜਾਣਗੀਆਂ ਫਿਰ। ਲਓ ਜੀ, ਤੇ ਟੈਂਟ ਵਗੈਰਾ ਵੀ ਲੱਗ ਲਿਆ ਸਾਰਾ, ਤੇ ਲੱਕੜਾਂ ਦਾ ਵੀ ਕੰਮ ਆਪਣਾ ਨਿਬੜ ਗਿਆ, ਤੇ ਲੱਕੜਾਂ ਲੁੱਕੜਾਂ ਵੀ ਪਾੜਤੀਆਂ, ਤੇ ਬਸ ਹੁਣ ਘਰ ਨੂੰ ਜਾਣ ਦੀ ਤਿਆਰੀ ਆ ਹਨਾ।
ਨਾ ਜੇ ਬੈਠਦੇ ਉੱਧਰ।
ਤੇ ਦੇਖ ਦੇਖ ਲੈਂਦੇ ਆ ਫਿਰ।
ਚਾਹ ਚੂਹ ਦੇਖਦੇ ਹੁੰਦੇ ਆ।
ਚਾਹ ਚੂ ਪੀ ਲੈਂਦੇ ਆ, ਕੋਈ ਨਹੀਂ, ਬਲੌਗ the and ਕਰ ਦਿੰਦੇ ਆਪਾਂ ਫਿਰ ਹਨਾ।
ਨਾਲੇ ਸਕੂਲ ਚ ਦੇਖ ਲੈਂਦਾ ਕਿਹੜਾ ਕੰਮ ਕੁੰਮ ਰਹਿ ਗਿਆ।
ਵਾਓ, ਸਹੀ ਆ ਨਾ। ਚਲੋ ਇਸੇ ਤਰ੍ਹਾਂ ਕਰਦੇ ਆਪਾਂ ਬਲੌਗ the and, ਤੇ ਮਿਲਦੇ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਝ ਨਿਊ ਨਿਊ ਜਿਹਾ।
ਉਹ ਅੜੀ ਅੰਕਲ, ਉਹ ਅੰਕਲ।
ਓਕੇ।